ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Tv Des Punjab, ਮੈਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ। ਪੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ ਜੀ।
ਪੱਟੀ ਸਾਹਿਬ, ਸਭ ਤੋਂ ਪਹਿਲਾਂ ਇਹ ਦੱਸੋ ਵੀ ਜਿਸ ਕਦਰ sukhbirbadal ਨੇ tarntaran ਜ਼ਿਮਨੀ ਚੋਣ ਦੇ ਵਿੱਚ ਫਾਈਟ ਦਿੱਤੀ ਹੈ, ਇਹ ਮੰਨਿਆ ਜਾਵੇ ਵੀ ਪੰਥਕ ਹਲਕਿਆਂ ਦੇ ਵਿੱਚ ਅਕਾਲੀ ਦਲ ਦੀ ਲਹਿਰ ਹੈ, ਕਿਉਂਕਿ ਤੀਜੇ ਨੰਬਰ ਤੇ ਮਨਦੀਪ ਸੰਧੂ ਵੀ ਆਇਆ, ਆਪਣਾ ਮਨਦੀਪ ਸਿੰਘ ਖਾਲਸਾ, ਪਰ ਹਰਮੀਤ ਸੰਧੂ ਜਿੱਤ ਜ਼ਰੂਰ ਗਏ ਆ। ਇੱਥੇ ਕੀ ਆਮ ਆਦਮੀ ਪਾਰਟੀ ਦੀ ਜਿਹੜੀ ਪਾਲਿਸੀ ਸੀਗੀ ਸਾਮ ਦਾਮ ਦੰਡ ਬੇਦ, ਉਹ ਕੰਮ ਕੀਤੀ ਆ। ਆਮ ਆਦਮੀ ਪਾਰਟੀ ਦੇ ਹਰਮੀਤ ਸੰਧੂ ਚਾਲੀ ਹਜ਼ਾਰ ਤੋਂ ਵੱਧ ਵੋਟਾਂ ਲੈ ਗਏ ਨੇ ਹਾਲੇ ਤੱਕ, ਪਰ ਅਕਾਲੀ ਦਲ ਜਿਹਨੇ ਸ਼ੁਰੂ ਦੇ ਵਿੱਚ ਮੁਕਾਬਲਾ ਦਿੱਤਾ ਸੀ ਉਹ ਵੀ ਅਠਾਈ ਹਜ਼ਾਰ ਅੱਠ ਸੌ ਬਵੰਜਾ ਵੋਟਾਂ ਤੇ ਆ ਤੇ ਤੀਜੇ ਨੰਬਰ ਤੇ ਆ ਮਨਦੀਪ ਸਿੰਘ ਖਾਲਸਾ। ਮਨਦੀਪ ਸਿੰਘ ਖਾਲਸਾ ਨੂੰ ਮਿਲੀਆਂ ਨੇ ਅਠਾਰਾਂ ਹਜ਼ਾਰ ਤਿੰਨ ਸੌ ਪੰਦਰਾਂ ਵੋਟਾਂ। ਹੁਣ ਮਨਦੀਪ ਸਿੰਘ ਖਾਲਸਾ ਦਾ ਭਰਾ ਸੰਦੀਪ ਸਿੰਘ ਵੀ ਆ ਜਿਹੜਾ ਇਸ ਵਕਤ ਜੇਲ੍ਹ ਦੇ ਵਿੱਚ ਆ। ਉਧਰ ਮਨਦੀਪ ਸਿੰਘ ਖਾਲਸਾ ਦੇ ਸਮਰਥਨ 'ਚ ਸੀਗਾ ਵਾਰਸ ਪੰਜਾਬ ਦੇ ਧੜਾ, ਵਾਰਸ ਪੰਜਾਬ ਦੇ ਧੜਾ, ਪੁਨਰ ਸੁਰਜੀਤ ਅਕਾਲੀ ਦਲ, ਅਕਾਲੀ ਦਲ ਮਾਨ, ਇਹ ਸਾਰੇ ਰਲ ਕੇ ਵੀ ਵੋਟਾਂ ਨਹੀਂ ਪਵਾ ਸਕੇ, ਪਰ sukhbirbadal ਇਕੱਲਾ ਹੀ ਅਠਾਈ ਹਜ਼ਾਰ ਵੋਟਾਂ ਲੈ ਗਿਆ। ਪਰ ਹਰਮੀਤ ਸੰਧੂ, ਜਿੱਥੋਂ ਆਪਾਂ ਇਹ ਗੱਲ ਸ਼ੁਰੂ ਕਰਦੇ ਆ, ਉਹ ਜਿੱਤ ਜ਼ਰੂਰ ਗਏ ਆ ਜੀ।
ਜਿੱਥੋਂ ਤੱਕ tarntaran ਦੀ ਗੱਲ ਕਰਦੇ ਆ ਜੀ, tarntaran ਦੇ ਵਿੱਚ ਹੁਣ ਤੱਕ ਆਜ਼ਾਦੀ ਤੋਂ ਬਾਅਦ ਚੌਦਾਂ ਵਾਰੀ ਚੋਣਾਂ ਹੋ ਚੁੱਕੀਆਂ, ਚੌਦਾਂ ਵਾਰੀ, ਜਿਹਦੇ ਵਿੱਚੋਂ ਅੱਠ ਵਾਰੀ ਬਕਾਇਦਾ ਤੌਰ ਤੇ ਇੱਥੋਂ ਅਕਾਲੀ ਦਲ ਜਿੱਤਿਆ ਵਾ ਤੇ ਤਿੰਨ ਵਾਰੀ ਇੱਥੋਂ ਜਿਹੜੀ ਆ ਉਹ ਕਾਂਗਰਸ ਜਿੱਤੀ ਆ ਤੇ ਦੋ ਵਾਰੀ ਆਜ਼ਾਦ ਉਮੀਦਵਾਰ, ਇੱਕ ਵਾਰੀ ਮਨਜਿੰਦਰ ਸਿੰਘ ਬਹਿਲਾ ਜਿੱਤਿਆ ਸੀ ਤੇ ਇੱਕ ਵਾਰੀ ਹਰਮੀਤ ਸਿੰਘ ਸੰਧੂ ਦੋ ਹਜ਼ਾਰ ਬਾਰਾਂ ਜਿੱਤਿਆ ਸੀਗਾ ਤੇ ਇੱਕ ਵਾਰੀ ਇੱਥੋਂ ਬਕਾਇਦਾ ਤੌਰ ਤੇ ਆਮ ਆਦਮੀ ਪਾਰਟੀ ਜਿੱਤੀ ਸੀ ਤੇ ਹੁਣ ਦੂਸਰੀ ਜਿੱਤੀ। ਅੱਠ ਵਾਰੀ ਜੇ ਚੋਣਾਂ ਹੋਈਆਂ ਤਾਂ ਚੋਂ ਅਕਾਲੀ ਦਲ ਜੇ ਅੱਠ ਵਾਰੀ ਜਿੱਤਿਆ, ਚੌਦਾਂ ਦੇ ਵਿੱਚੋਂ ਸਿਰਫ ਪੰਜ ਵਾਰੀ ਬਾਹਰ ਗਈ ਹੈ ਸੀਟ ਇਹ, ਤੇ ਅੱਜ ਕੀ ਛੇਵੀਂ ਵਾਰੀ ਬਾਹਰ ਚਲੀ ਗਈ ਹੈ। ਅਕਾਲੀ ਦਲ ਜੇ ਇਕੱਠਾ ਹੁੰਦਾ, ਅੱਜ ਜਿਸ ਤਰ੍ਹਾਂ ਜਥੇਦਾਰਾਂ ਨੇ ਕੋਸ਼ਿਸ਼ ਕੀਤੀ ਸੀ ਵੀ ਆਪਣੇ ਆਪਣੇ ਚੁੱਲ੍ਹੇ ਸਮੇਟ ਕੇ ਇੱਕ ਮੰਚ ਤੇ ਇਕੱਠੇ ਹੋ ਜਾਓ, ਤੇ ਸੁਖਬੀਰ ਸਿੰਘ ਬਾਦਲ ਲਈ ਥੋੜ੍ਹਾ ਜਿਹਾ ਅਕਲ ਤੋਂ ਕੰਮ ਲੈਂਦੇ ਤੇ ਮੇਰਾ ਖਿਆਲ ਹੈ ਵੀ ਇਹ ਚੋਣ ਬੜੇ ਆਰਾਮ ਨਾਲ ਵੀਹ ਹਜ਼ਾਰ ਵੋਟਾਂ ਜਿੱਤ ਸਕਦੇ ਸੀ, ਵੀਹ ਹਜ਼ਾਰ ਵੋਟਾਂ, ਕਿਉਂਕਿ ਭਈ ਟਵਿਸਟ ਵੋਟ ਵੀ ਨਹੀਂ ਸੀ ਹੋਣੀ, ਉਹ ਵੀ ਆਟੋਮੈਟਿਕਲੀ ਇੱਧਰ ਆ ਜਾਣੀ ਸੀਗੀ। ਇਹਨੇ ਸਾਬਤ ਕਰ ਦਿੱਤਾ ਵੀ ਅਕਾਲੀਓ ਜੇ ਤੁਸੀਂ ਧੜਿਆਂ ਤੇ ਏਦਾਂ ਵੰਡੇ ਰਹੇ ਤੁਹਾਡਾ ਕੱਖ ਨਹੀਂ ਜੇ ਬਣਨਾ, ਰੁੱਲ ਜਾਓਗੇ ਤੁਸੀਂ। ਦੂਸਰੀ ਚੀਜ਼, ਅਕਾਲੀ ਦਲ ਦੀ ਜਿਹੜੀ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਕੋਈ ਅਕਾਲੀ ਦਲ ਦੀ ਵਰਕਰ ਤੇ ਸਮਰਥਕ ਨਹੀਂ, ਕੋਈ ਪੁਰਾਣੀ ਆਗੂ ਨਹੀਂ। ਉਹ ਬੀਬੀ ਆਪਣਾ ਇੱਕ ਆਜ਼ਾਦ ਗਰੁੱਪ ਚਲਾਉਂਦੀ ਸੀ ਜਿਹਦੇ ਕੋਲ ਕੁਝ ਵੋਟਾਂ ਹੈਗੀਆਂ ਸੀ, ਤੇ ਬੀਬੀ ਦਾ ਜਵਾਈ amritpalsingh ਜਿਹਨੇ ਸੋਨੂ ਚੀਮਾ ਨੂੰ ਮਾਰਨ ਦੀ ਜ਼ਿੰਮੇਵਾਰੀ ਸੀ, ਗੈਂਗਸਟਰ ਕੈਨੇਡਾ 'ਚ ਬੈਠਾ, ਜਿਹਨੇ ਡਰਾ ਕੇ ਵੀ ਧਮਕਾ ਕੇ ਵੀ ਚਾਂਦੀ ਦੀ ਜੁੱਤੀ ਨਾਲ ਹਰ ਪ੍ਰਕਾਰ ਨਾਲ ਵੋਟਾਂ ਖਰੀਦੀਆਂ, ਹਰ ਪ੍ਰਕਾਰ ਦਾ ਕੰਮ ਕੀਤੇ ਉਹਨੇ। ਮੀਆਂਪੁਰ ਆਪਣੇ ਪਿੰਡ ਦੇ ਵਿੱਚ ਬਕਾਇਦਾ ਤੌਰ ਤੇ ਕੋਈ ਬੂਥ ਨਹੀਂ ਲੱਗਣ ਦਿੱਤਾ ਹੋਰ ਸਿਵਾਏ ਅਕਾਲੀ ਦਲ ਤੋਂ। ਤੇ ਬੀਬੀ ਦੀ ਜਿਹੜੀ ਪਹਿਲੀ ਦੋ ਰਾਊਂਡ ਸੀਗੀ, ਬੀਬੀ ਜਿੱਤਦੀ ਦਿਖਾਈ ਦਿੰਦੀ ਸੀ ਉਹਦੇ ਵਿੱਚ।
ਬਿਲਕੁਲ।
ਬੀਬੀ ਦੇ ਚਿਹਰੇ ਦਾ ਰੰਗ ਵੀ ਲਾਲ ਹੋ ਗਿਆ ਸੀ ਵੀ ਲੈ ਜਿੱਤੇ ਪਏ ਆਪਾਂ। ਤੀਸਰੇ ਰਾਊਂਡ ਦੇ ਵਿੱਚ ਤੋਂ ਇੱਕ ਸੌ ਚੁਹੱਤਰ ਵੋਟਾਂ ਤੇ ਬਕਾਇਦਾ ਤੌਰ ਤੇ ਆਮ ਆਦਮੀ ਪਾਰਟੀ ਦਾ ਉਮੀਦਵਾਰ ਜਿੱਤਣਾ ਸ਼ੁਰੂ ਹੋਇਆ, ਤੇ ਫਿਰ ਜਿੱਤਦਾ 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 ਹੁਣ ਮੇਰੇ ਖਿਆਲ ਉਹਦੀ ਲੀਡ ਬਾਰਾਂ ਹਜ਼ਾਰ ਦੇ ਕਰੀਬ ਹੋ ਚੁੱਕੀ ਹੈ। ਹਰਮੀਤ ਸਿੰਘ ਹੰਡਿਆ ਵਰਤਿਆ ਸਿਆਸਤਦਾਨ, ਜਿਹਨੇ ਤਿੰਨ ਚੋਣਾਂ ਪਹਿਲਾਂ ਜਿੱਤੀਆਂ ਤੇ ਦੋ ਹਾਰੀਆਂ ਨੇ ਤੇ ਚੌਥੀ ਹੁਣ ਜਿੱਤੀ ਹੈ। ਦੋ ਹਜ਼ਾਰ ਬਾਰਾਂ ਚ ਆਜ਼ਾਦ ਉਮੀਦਵਾਰ ਜਿੱਤਿਆ ਤੇ ਦੋ ਹਜ਼ਾਰ ਸੱਤ ਦੇ ਵਿੱਚ ਅਕਾਲੀ ਦਲ ਦਾ ਉਮੀਦਵਾਰ ਬਣਿਆ ਤੇ ਦੋ ਹਜ਼ਾਰ ਬਾਰਾਂ ਚ ਵੀ ਅਕਾਲੀ ਦਲ ਦਾ ਉਮੀਦਵਾਰ ਬਣਿਆ ਤੇ ਦੋ ਹਜ਼ਾਰ ਸਤਾਰਾਂ ਚ ਵੀ ਅਕਾਲੀ ਦਲ ਦਾ ਉਮੀਦਵਾਰ ਬਣਿਆ, ਦੋ ਹਜ਼ਾਰ ਬਾਈ ਚ ਵੀ ਬਣਿਆ, ਲੇਕਿਨ ਹਾਰ ਗਿਆ। ਤੇ ਮੈਂ ਇਹ ਵੀ ਤੁਹਾਨੂੰ ਦੱਸ ਦਿਆਂ ਵੀ ਅਗਲੀ ਵਾਰੀ ਚੋਣ ਫਿਰ ਜਿਹੜਾ ਹਰਮੀਤ ਸਿੰਘ ਹਰਮੀਤ ਸਿੰਘ ਹੈਗਾ ਸੰਧੂ, ਉਹ ਅਕਾਲੀ ਦਲ ਦੀ ਟਿਕਟ ਤੋਂ ਲੜੂਗਾ। ਉਹਦੀ ਬਕਾਇਦਾ ਤੌਰ ਤੇ ਘਰ ਵਾਪਸੀ ਹੋਊਗੀ, ਇਹ ਤੁਹਾਨੂੰ ਮੈਂ ਦੱਸ ਦਿਆਂ, ਉਹਦੀ ਘਰ ਵਾਪਸੀ ਹੋਊਗੀ। ਘਰ ਵਾਪਸੀ ਦੇ ਵਿੱਚ ਹੀ ਉਹਦਾ ਸਭ ਕੁਝ ਹੋਏਗਾ। ਇਸ ਕਰਕੇ ਆਪਾਂ
ਭੱਟੀ ਸਾਹਿਬ ਇੱਥੇ ਇਹ ਵੀ ਇਹ ਭੱਟੀ ਸਾਹਿਬ ਇੱਥੇ ਇਹ ਵੀ ਗੱਲ ਹੈਗੀ, ਆਪਾਂ ਜਿੱਦਾਂ ਗੱਲ ਕਰ ਰਹੇ ਸੀ, ਅਕਾਲੀ ਦਲ ਸੁਖਬੀਰ ਬਾਦਲ ਧੜੇ ਦੇ ਵਿੱਚ ਕਈਆਂ ਦੀ ਘਰ ਵਾਪਸੀ ਹੋ ਜਾਣੀ ਆ।
ਅਜੇ ਕੁਝ ਕਿਹਾ ਨਹੀਂ ਜਾ ਸਕਦਾ। ਜੇ ਤੇ ਜ਼ਮਾਨਤ ਜ਼ਬਤ ਹੁੰਦੀ ਮਨਦੀਪ ਦੀ ਤੇ ਫਿਰ ਬਹੁਤ ਕੁਝ ਸੰਭਵ ਸੀਗਾ। ਹੁਣ ਜਿਹੜੀਆਂ ਵੋਟਾਂ ਵੀਹ ਹਜ਼ਾਰ ਦੇ ਕਰੀਬ ਲਈਆਂ ਨੇ ਮਨਦੀਪ ਨੇ, ਉਹਨੇ ਆਪਣੇ ਬਲਬੂਤੇ ਤੇ ਲਈਆਂ ਨੇ। ਪੁਨਰ ਸੁਰਜੀਤ ਅਕਾਲੀ ਦਲ ਨੇ ਸਿਵਾਏ ਪੱਤਰਕਾਰ ਸੰਮੇਲਨ ਕਰਨ ਤੋਂ ਸਿਵਾਏ ਕੋਈ ਡੰਡਾ ਤੱਕ ਨਹੀਂ ਗਿਆ। ਜੇ ਕਿਤੇ ਪਿੰਡ ਵੰਡ ਕੇ ਪਿੰਡ ਪਿੰਡ ਜਾ ਕੇ ਲੋਕ ਜਾ ਕੇ ਆਪਣਾ ਪ੍ਰਕਿਰਿਆ ਸ਼ੁਰੂ ਕਰ ਦਿੰਦੇ ਤੇ ਮਨਦੀਪ ਕਦੀ ਨਾ ਹਾਰਦਾ, ਨਹੀਂ ਤੇ ਦੂਸਰੇ ਨੰਬਰ ਤੇ ਜ਼ਰੂਰ ਰਹਿੰਦਾ ਉਹ। ਕੱਖ ਨਹੀਂ ਕੀਤਾ, ਇੱਕ ਦੂਜੇ ਦੇ ਮੂੰਹ ਵੇਂਦੇ ਰਹੇ। ਦੂਸਰੀ ਚੀਜ਼, ਮਨਦੀਪ ਦੇ ਨਾ ਤੇ ਕਿਸੇ ਨੂੰ ਸ਼ਰਾਬ ਪਿਆਈ ਆ, ਨਾ ਕਿਸੇ ਨੂੰ ਪੈਸੇ ਦਿੱਤੇ ਆ। ਉਹਦੀ ਨਰੋਲ ਵੋਟ ਹੈ ਜਿਹੜੀ ਵੀਹ ਹਜ਼ਾਰ ਦੇ ਕਰੀਬ ਹੈਗੀ ਹੈ, ਨਰੋਲ ਵੋਟ ਜਿਹਨੂੰ ਵੋਟ ਕਹਿੰਦੇ ਅਸੀਂ,
ਤੇ ਫਿਰ ਭੱਟੀ ਸਾਹਿਬ ਇੱਥੇ ਅੰਮ੍ਰਿਤਪਾਲ ਫੈਕਟਰ ਕੰਮ ਨਹੀਂ ਕੀਤਾ?
ਉਸੇ ਦੇ ਨਾਲ ਹੀ ਹੈ ਨਾ, ਨਾਲ ਹੀ ਅੰਦਰ ਨਾਲ ਹੀ ਹੈ। ਮੈਂ ਤੁਹਾਨੂੰ ਇਹ ਤੋਂ ਅੱਗੇ ਚੱਲੇ ਉੱਥੇ ਸਿਰਫ ਜੇ ਕੰਮ ਕੀਤਾ ਥੋੜਾ ਬਹੁਤਾ ਤੇ ਵਾਰਸ ਪੰਜਾਬ ਨੇ ਕੀਤਾ।
ਇੱਕ ਲੀਡਰ ਦਾ ਮੈਨੂੰ ਫੋਨ ਆਉਂਦਾ, ਉਹ ਬੀਜੇਪੀ ਦਾ ਸਮਰਥਕ ਤੇ ਵੈਸੇ ਆਪਣੇ ਨੂੰ ਅਕਾਲੀ ਆਗੂ ਕਹਿੰਦਾ। ਉਹ ਕਹਿੰਦਾ ਜੀ ਮੈਨੂੰ ਇਹ ਗੱਲ ਦੱਸੋ ਕਿ ਮਨਦੀਪ ਸਿੰਘ ਜਿਹੜਾ ਵਾ ਉਹ ਸੰਦੀਪ ਦੀ ਘਰਵਾਲੀ ਨੂੰ ਨਾਲ ਲੈ ਕੇ ਨਹੀਂ ਤੁਰ ਰਿਹਾ, ਉਹ ਕਿੱਥੇ? ਦੂਸਰੀ ਚੀਜ਼ ਇਹ ਗੱਲ ਕਰੀਏ ਵੀ ਮਨਦੀਪ ਸਿੰਘ ਹੋਰੀ ਖਰਚਾ ਨਹੀਂ ਲਾ ਰਹੇ, ਖਰਚਾ ਕਹਿੰਦੇ ਵੀ ਵਾਰਸ ਪੰਜਾਬ ਵਾਲੇ ਲਾਉਣ, ਉਹ ਕਹਿੰਦੇ ਅਸੀਂ ਕਿਉਂ ਲਾਈਏ। ਇਹ ਜਿਹੜੀਆਂ ਟਿੱਪਣਬਾਜ਼ੀਆਂ ਆਪਸੀ ਇਹਨਾਂ ਦੀ ਖਿੱਚੋਤਾਣ ਸੀ ਨੇ, ਉਹਨੇ ਵੀ ਨੁਕਸਾਨ ਕੀਤਾ ਇਹਨਾਂ ਦਾ। ਚਾਹੀਦਾ ਇਹ ਸੀ ਇਧਰ ਹੋਕ ਤੋਂ ਪੈਸੇ ਇਕੱਠੇ ਕਰਦੇ ਜਾਂ ਜੋ ਮਰਜ਼ੀ ਕਰਦੇ। ਮੈਨੂੰ ਅੱਜ ਅਫਸੋਸ ਨਾਲ ਕਹਿਣਾ ਪੈ ਰਿਹਾ ਵੀ ਜਦੋਂ ਮੁਰਗੀ ਜਿਹੜੀ ਮੋਟੀ ਹੋ ਜਾਏ ਨਾ ਕਿਤੇ, ਉਹਦਾ ਅੰਡਾ ਫਸ ਕੇ ਹੁੰਦਾ ਤਾਂ ਅੰਡਾ ਵੀ ਸੁੱਟਾ ਦਿੰਦੀ ਹੈ। ਪੁਨਰ ਸਰਜੀਤ ਅਕਾਲੀ ਦਲ ਦੇ ਦਰਸ਼ਨ ਸਿੰਘ ਬਕਾਇਦਾ ਤੌਰ ਤੇ ਜਿਹੜੇ ਰਖੜਾ ਨੇ, ਉਹਨਾਂ ਦੇ ਭਰਾ ਸੁਰਜੀਤ ਸਿੰਘ ਰਖੜਾ, ਇਹਨਾਂ ਨੇ ਕਿਹਾ ਸੀ ਅਸੀਂ ਹੜ੍ਹ ਪੀੜਤਾਂ ਲਈ ਗਿਆਰਾਂ ਕਰੋੜ ਰੁਪਈਆ ਖਰਚਾਂਗੇ, ਗਿਆਰਾਂ ਕਰੋੜ ਰੁਪਈਆ। ਮੇਰੀ ਇਨਫੋਰਮੇਸ਼ਨ ਦੇ ਮੁਤਾਬਕ ਅੱਜ ਤੱਕ ਦਸ ਲੱਖ ਰੁਪਈਆ ਖਰਚ ਕੀਤਾ, ਬਾਕੀ ਪੈਸੇ ਖਰਚ ਦੇ ਪਤਾ ਨਹੀਂ ਕਿੱਥੇ ਕਿੱਥੇ ਨਹੀਂ। ਤੇ ਜਦੋਂ ਇਹੋ ਜਿਹੀ ਹਾਲਤ ਹੋ ਜੂ ਤੇ ਫਿਰ ਪਾਰਟੀ ਨੂੰ ਤੁਸੀਂ ਆਪ ਡੋਬ ਰਹੇ ਹੋ। ਜੇ ਕਿਤੇ ਤੁਸੀਂ ਉਹ ਪੈਸੇ ਲੋਕਾਂ ਨੂੰ ਦਿੱਤੇ ਹੁੰਦੇ, ਖਰਚੇ ਹੁੰਦੇ, ਤੇ ਸ਼ਾਇਦ ਤੁਹਾਡੀ ਮਾੜੀ ਮੋਟੀ ਕੋਈ ਸੁਣਵਾਈ ਹੋ ਜਾਂਦੀ। ਮੈਂ ਪਹਿਲੇ ਦਿਨ ਕਿਹਾ ਸੀਗਾ ਵੀ ਅਕਾਲੀ ਦਲ ਦਾ ਪ੍ਰਧਾਨ ਤੇ ਭਾਈ ਜੱਟ ਹੀ ਹੁੰਦਾ, ਤੁਸੀਂ ਨੌ ਜੱਟ ਬਣਾ ਕੇ ਗਲਤੀ ਕਰ ਲਈ ਹੈ ਤੇ ਹੁਣ ਤੁਸੀਂ ਤਾਂ ਸਾਥ ਨਹੀਂ ਦੇਣਾ ਤੇ ਨਹੀਂ ਸਾਥ ਦੇ ਰਹੇ ਹੋ। ਦੂਸਰੀ ਚੀਜ਼, tarntaran ਦਾ ਏਰੀਆ ਜੱਟ ਡੋਮੀਨੇਟਡ ਏਰੀਆ, ਜੱਟ ਡੋਮੀਨੇਟਡ ਏਰੀਆ, ਜਿੰਨਾ ਕੁ ਜੱਟਵਾਦ ਇੱਥੇ ਓਨਾ ਕਿਤੇ ਵੀ ਨਹੀਂ ਹੈਗਾ। ਮਨਦੀਪ ਸਿੰਘ ਜੱਟ ਨਹੀਂ ਸੀਗਾ, ਰਾਮਗੜੀਆ ਭਾਈਚਾਰੇ ਨੂੰ ਬਿਲੋਂਗ ਕਰਦਾ ਸੀਗਾ, ਇਹ ਵੀ ਇੱਕ ਫੈਕਟਰ ਸੀਗਾ। ਤੇ ਜਿਹੜੇ ਜੱਟ ਸੀ, ਕੱਟੜ ਜੱਟ ਜਿਹੜੇ ਕਹਿੰਦੇ, ਉਹਨਾਂ ਵੋਟ ਬੀਬੀ ਨੂੰ ਪਾਈ ਆ, ਮਨਦੀਪ ਨੂੰ ਨਹੀਂ ਪਾਈ, ਭਾਵੇਂ ਨਾਲ ਇਹਨਾਂ ਤੁਰੇ ਫਿਰਦੇ ਰਹੇ ਲੇਕਿਨ ਵੋਟ ਉਹਨੂੰ ਪਾਈ। ਇਹ ਕਈ ਫੈਕਟਰ ਨੇ ਇੱਥੇ ਇਹਨਾਂ ਦੇ ਕੰਮ ਕਰਦੇ ਜਿਹੜੇ।
ਤੇ ਭੱਟੀ ਸਾਹਿਬ, ਇੱਥੇ ਫਿਰ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦੀ ਅਪੀਲ ਵੀ ਕੰਮ ਨਹੀਂ ਕੀਤੀ।
ਸਾਨੂੰ ਤਾਂ ਨਹੀਂ ਅਪੀਲ। ਜਿਹੜੀ ਵੋਟ ਕਾਂਗਰਸ ਦੀ ਜਿਹੜੀ ਸੀ ਦਲਿਤ ਵੋਟ ਟਵਿਸਟ ਹੋਈ, ਉਹ ਟੋਟਲੀ ਉਹਦੇ ਵਿੱਚੋਂ ਕੁਝ ਅਕਾਲੀ ਦਲ ਨੂੰ ਚਲੀ ਗਈ ਤੇ ਕੁਝ ਬਕਾਇਦਾ ਤੌਰ ਤੇ ਆਮ ਆਦਮੀ ਪਾਰਟੀ ਨੂੰ ਚਲੀ ਗਈ। ਮੈਂ ਨਾ ਕੰਮ ਹੀ ਨਹੀਂ ਕੀਤਾ, ਪਿੰਡਾਂ 'ਚ ਗਏ ਨਹੀਂ। ਤੇ ਵਿਰਸਾ ਸਿੰਘ ਵਲਟੋਹਾ ਨੇ ਜਿਹੜੀ ਸੀਨੀਅਰ ਸੀਨਰੀ ਪੇਸ਼ ਕੀਤੀ ਸੀਗੀ, ਉਹਨੇ ਕਿਹਾ ਜੀ ਆਹ ਪੁਨਰ ਸਰਜੀਤ ਅਕਾਲੀ ਦਲ ਵਾਲੇ ਦਾ ਦਫ਼ਤਰ ਜੇ ਆਹ ਵੇਖ ਲਓ, ਇੱਥੇ ਬੰਦਾ ਹੀ ਕੋਈ ਨਹੀਂ ਹੈਗਾ, ਕੋਈ ਪਰਿੰਦਾ ਹੀ ਕੋਈ ਨਹੀਂ ਹੈਗਾ। ਨਹੀਂ ਤੇ ਦਫ਼ਤਰ ਦੇ ਵਿੱਚ ਦੋ ਚਾਰ ਬੰਦੇ ਤਾਂ ਹਮੇਸ਼ਾ ਬੈਠੇ ਰਹਿਣੇ ਚਾਹੀਦੇ ਹਨ।
ਇਸ ਕਰਕੇ ਪੁਨਰ ਸੁਰਜੀਤ ਅਕਾਲੀ ਦਲ ਇਹਦੇ ਵਿੱਚ ਬੜੀ ਬੁਰੀ ਤਰ੍ਹਾਂ ਫੇਲ ਹੋਇਆ। ਇਹਨਾਂ ਕੋਈ ਕੰਪੇਨ ਨਹੀਂ ਕੀਤੀ, ਇਹਨਾਂ ਕੱਖ ਨਹੀਂ ਕੀਤਾ, ਇਹਨੇ ਆਪਣੇ ਪੈਰ ਤੇ ਕੁਹਾੜਾ ਨਹੀਂ ਮਾਰਿਆ, ਕੁਹਾੜੇ ਤੇ ਪੈਰ ਮਾਰਿਆ। ਹਾਂ, ਚੰਦੂ ਮਾਜਰਾ ਸਾਹਿਬ ਆ ਗਏ ਜੀ, ਰੱਖੜਾ ਸਾਹਿਬ ਆ ਗਏ ਜੀ, ਪ੍ਰੈਸ ਕਰਤੀ ਜੀ, ਚਾਰ ਗੱਲਾਂ ਕਰਤੀਆਂ ਜੀ। ਫਿਰ ਦੂਸਰੀ ਚੀਜ਼, ਇਹਨਾਂ ਨਾਲੋਂ ਸੋਸ਼ਲ ਮੀਡੀਆ ਬਕਾਇਦਾ ਤੌਰ ਤੇ ਸੁਖਬੀਰ ਸਿੰਘ ਬਾਦਲ ਦਾ ਸਟਰੋਂਗ ਸੀਗਾ।
ਬਿਲਕੁਲ।
tarntaran ਤੋਂ ਡੇਲੀ ਉਹਨਾਂ ਦਾ ਪ੍ਰੈਸ ਹੁੰਦਾ ਸੀ, ਮੈਂ ਡੇਲੀ ਡੇਲੀ ਪ੍ਰੈਸ ਭੇਜਦਾ ਰਿਹਾ ਉਹਨਾਂ ਦਾ, ਡੇਲੀ ਪ੍ਰੈਸ ਲੱਗਦਾ ਰਿਹਾ ਸੁਖਬੀਰ ਸਿੰਘ ਬਾਦਲ ਦਾ। ਇਹਨਾਂ ਦਾ ਠੁਣ ਠੁਣ ਗੋਪਾਲ, ਇਹਨਾਂ ਨੇ ਆਪਣੇ ਗਾਂਹ ਵੀ ਮੈਨੂੰ ਲੱਗਦਾ ਵੀ ਇਹਨਾਂ ਨੇ ਆਪਣੇ ਪੁਨਰ ਸੁਰਜੀਤ ਅਕਾਲੀ ਦਲ ਨੂੰ ਖਤਮ ਕਰਨ ਦਾ ਮਨਸੂਬਾ ਬਣਾਇਆ ਵਾ, ਕਿਸੇ ਤਰੀਕੇ ਨਾਲ ਖਤਮ ਕੀਤਾ ਜਾਵੇ ਇਹਨੂੰ, ਕਿ ਉਹ ਪ੍ਰਧਾਨ ਦੀ ਪ੍ਰਧਾਨਗੀ ਨੂੰ ਲੈ ਕੇ ਪਹਿਲਾਂ ਸਿਆਪਿਆ ਪਿਆ ਸੀ। ਜਿਹੜੇ ਇਆਲੀ ਤੇ ਝੁੰਦਾ ਚਾਹੁੰਦੇ ਸੀ ਵੀ ਪ੍ਰਧਾਨ ਜਿਹੜੀ ਆ ਉਹ ਬੀਬੀ ਸਤਵੰਤ ਕੌਰ ਬਣੇ, ਬੀਬੀ ਜਗੀਰ ਕੌਰ ਚਾਹੁੰਦੀ ਸੀ ਰੱਖੜਾ ਬਣੇ, ਸੁਰਜੀਤ ਸਿੰਘ ਰੱਖੜਾ ਬਣੇ। ਚੰਦੂ ਮਾਜਰਾ ਤੇ ਗੁਰਪ੍ਰਤਾਪ ਵਡਾਲਾ ਇਹਦੇ ਹੱਕ ਸੀਗੇ ਵੀ ਜੋ ਗਿਆਨੀ ਹਰਪ੍ਰੀਤ ਨੂੰ ਬਣਾ ਦਿਓ ਵੀ ਚੰਗਾ ਬੋਲ ਸਕਦਾ ਵਾ, ਗੱਲ ਕਰ ਸਕਦਾ, ਕਥਾਵਾਚਕ ਆ, ਆਪਣੀ ਗੱਲ ਰੱਖ ਸਕਦੇ ਹਨ। ਤੇ ਨਾਲੇ ਇੱਕ ਫੈਕਟਰ ਹੋਰ ਹੋਏਗਾ ਵੀ ਦਲਿਤ ਆ, ਦਲਿਤ ਵੋਟ ਸਾਨੂੰ ਮਿਲ ਜੇਗੀ। ਉਹ ਕਾਂਗਰਸ ਆ ਜਿਹੜੀ ਫੈਕਟਰ ਵਰਤਦੀ ਵੀ ਹੈ ਤੇ ਫੈਕਟਰ ਨੂੰ ਚਲਾਉਣਾ ਵੀ ਜਾਣਦੀ ਹੈ।
ਪਰ ਐਤਕੀ ਤੇ ਉਹਨਾਂ ਵੀ ਆਪਣੇ ਤੋਂ ਜਿਹੜੇ ਅੱਡ ਹੀ ਕਰ ਲਏ ਬਿਆਨ ਜਿਹੋ ਜਿਹਾ ਰਾਜੇ ਵੜਿੰਗ ਨੇ ਦਿੱਤਾ ਸੀ।
ਨਹੀਂ ਰਾਜ, ਮੈਂ ਤਾਂ ਪਹਿਲਾਂ ਕਹਿੰਦਾ ਜਿਹੜੀ ਉਧਰ ਰਾਜੇ ਵੜਿੰਗ ਦੇ ਬਿਆਨਾਂ ਕਰਕੇ ਵੋਟ ਦਲਿਤਾਂ ਦੀ ਟਵਿਸਟ ਹੋਈ ਨਾ, ਅਸੀਂ ਮਹਿਸੂਸ ਕਰਦੇ ਸੀ ਘੱਟੋ ਘੱਟ ਪੰਦਰਾਂ ਤੋਂ ਵੀਹ ਹਜ਼ਾਰ ਵੋਟ ਲੈ ਕੇ ਜਾਣਗੇ, ਕਿਉਂਕਿ ਇਹਨਾਂ ਨੂੰ ਦੋ ਹਜ਼ਾਰ ਬਾਈ ਦੇ ਵਿੱਚ ਛੱਬੀ ਹਜ਼ਾਰ ਵੋਟ ਮਿਲੀ ਸੀ ਤੇ ਪੰਦਰਾਂ ਤੋਂ ਉਨਤਾਲੀ ਹਜ਼ਾਰ ਵੋਟ ਮਿਲੀ ਸੀ ਬਕਾਇਦਾ ਤੌਰ ਤੇ ਆਪਣੇ ਹਰਮੀਤ ਨੂੰ ਬਵੰਜਾ ਹਜ਼ਾਰ ਵੋਟ ਮਿਲੀ ਸੀ ਇਹਨਾਂ ਦੇ ਆਮ ਆਦਮੀ ਪਾਰਟੀ ਕਸ਼ਮੀਰ ਸੋਹਲ ਨੂੰ ਪੰਦਰਾਂ ਹਜ਼ਾਰ ਤੇ ਜਿੱਤਿਆ ਸੀ, ਐਤਕੀ ਬਾਰਾਂ ਹਜ਼ਾਰ ਰਹਿ ਗਈ ਲੀਡ। ਐਤਕੀ ਸਗੋਂ ਲੀਡ ਵੱਧਣੀ ਚਾਹੀਦੀ ਸੀ ਇਹਦੀ, ਕਿਉਂ ਬਾਈ ਇਲੈਕਸ਼ਨ ਸੀਗੀ, ਇਹਨਾਂ ਦੀ ਲੀਡ ਘੱਟੋ ਘੱਟ ਪੱਚੀ ਤੀਹ ਪੱਚੀ ਤੀਹ ਹਜ਼ਾਰ ਚਾਹੀਦੀ ਸੀਗੀ ਵੀ ਬਾਈ ਇਲੈਕਸ਼ਨ ਆ ਜੀ, ਸਰਕਾਰ ਦਾ ਸਭ ਕੁਝ ਆਪਣਾ ਹੈਗਾ। ਲੇਕਿਨ ਜਿਸ ਤਰੀਕੇ ਨਾਲ ਲੀਡ ਵੀ ਘਟੀ ਤੇ ਗਾਂਹ ਬਣਿਆ ਵੀ, ਜੇ ਜਿੱਤ ਗਏ ਹੋ ਤੇ ਭਗਵੰਤ ਮਾਨ ਨੇ ਤੇ ਆਪ ਇੰਨੀ ਗੱਲ ਕਹਿਤੀ ਸੀਗੀ। ਇੱਕ ਪਾਸੇ ਪ੍ਰਤਾਪ ਬਾਜਵਾ ਇਹ ਕਹਿ ਰਿਹਾ ਕਿ ਸਟੇਜ ਤੋਂ ਵੀ ਸਾਡੇ ਵਾਸਤੇ ਇੱਕ ਸੈਮੀ ਫਾਈਨਲ ਆ, ਅਸੀਂ ਇਹ ਸੈਮੀ ਫਾਈਨਲ ਜਿੱਤਾਂਗੇ ਤੇ ਫਾਈਨਲ ਵੀ ਜਿੱਤਾਂਗੇ ਅਸੀਂ। ਤੇ ਬਾਜਵੇ ਨੂੰ ਤਾਂ tarntaran ਦੇ ਲੋਕਾਂ ਨੇ ਸ਼ੀਸ਼ਾ ਵਿਖਾਤਾ, ਭਾਈ ਤੂੰ ਜਿੱਤਣ ਜੋਗਾ ਨਹੀਂ, ਤੁਹਾਡੀਆਂ ਜ਼ਬਾਨਾਂ ਜ਼ਬਤ ਹੋਣੀਆਂ।
ਦੂਸਰੇ ਪਾਸੇ ਰਾਜਾ ਵੜਿੰਗ ਦੇ ਬਿਆਨ, ਚੰਨੀ ਹੋਰੀ ਵੀ ਇੱਕ ਦੋ ਵਾਰੀ ਆਏ, ਜ਼ਿਆਦਾ ਵਾਰੀ ਨਹੀਂ ਇੱਥੇ ਆਏ। ਉਹਨਾਂ ਵੇਖਿਆ ਵੀ ਇੱਥੇ ਜੱਟਾਂ ਦਾ ਜ਼ਿਆਦਾ ਬੋਲ ਬੱਲਾ ਵਾ, ਸਾਡੀ ਬਰਾਦਰੀ ਨੂੰ ਬਹੁਤਾ ਪੁੱਛਣਾ ਕੋਈ ਨਹੀਂ, ਬਹੁਤਾ ਉਹਨੇ ਅੱਗ ਰੌਲਾ ਨਹੀਂ ਪਾਇਆ ਇੱਥੇ। ਸੁਖਬੀਰ ਸਿੰਘ ਬਾਦਲ ਜੇ ਕਿਤੇ ਆਪਣੀ ਪਿੱਠ ਆਪੇ ਥਾਪੜੀ ਜਾਵੇ ਵੀ ਸਾਨੂੰ ਅਕਾਲੀ ਦਲ ਦੀ ਵੋਟ ਮਿਲੀ, ਨਹੀਂ, ਬੀਬੀ ਦਾ ਆਪਣੇ ਵੀ ਇੱਕ ਵੋਟ ਬੈਂਕ ਸੀਗਾ, ਉਹਦਾ ਵੋਟ ਬੈਂਕ ਡਰਾਉਣਾ ਵੀ ਸੀ, ਧਮਕਾਉਣਾ ਵੀ ਸੀ ਤੇ ਵੋਟ ਵੀ ਪਾਉਣਾ ਸੀ। ਤਿੰਨ ਤਰੀਕੇ ਨਾਲ ਵੋਟ ਪਾਈ ਉਹ। ਲੋਕੀ ਡਰਦੇ ਮਾਰੇ ਵੋਟਾਂ ਪਾਤੇ, ਕੋਈ ਗੱਲ ਨਹੀਂ, ਫਿਰ ਕੀ ਹੈ ਜੀ। ਇਸ ਕਰਕੇ ਸਭ ਤੋਂ ਵੱਧ ਸ਼ਿਕਾਇਤਾਂ ਵੀ ਚੋਣ ਕਮਿਸ਼ਨ ਕੋਲੇ ਅਧਿਕਾਰੀਆਂ ਦੀ ਇਹਨਾਂ ਨੇ ਕੀਤੀਆਂ ਨੇ, ਬਾਕੀਆਂ ਨੇ ਕੋਈ ਖਾਸ ਸ਼ਿਕਾਇਤਾਂ ਨਹੀਂ ਕੀਤੀਆਂ, ਸਭ ਤੋਂ ਵੱਧ ਸ਼ਿਕਾਇਤਾਂ ਨੇ ਕੀਤੀਆਂ। ਪਰ ਜੇ ਆਪਣੀ ਪਿੱਠ ਥਾਪੜੀ ਜਾਣ ਵੀ ਜਿਹੜੀ ਬੀਬੀ ਡਾਕਟਰ ਰਵਜੋਤ ਕੌਰ ਗਰੇਵਾਲ ਦੀ ਐਸਐਸਪੀ ਜਿਹੜੀ ਆ ਸਸਪੈਂਡ ਹੋਈ ਆ, ਉਹ ਸਾਡੇ ਕਰਕੇ ਉਹ ਵੀ ਨਹੀਂ, ਉਹਨਾਂ ਦੇ ਆਪਣੇ ਅਬਜ਼ਰਵਰਾਂ ਨੇ ਬਕਾਇਦਾ ਤੌਰ ਤੇ ਸ਼ਿਕਾਇਤਾਂ ਕੀਤੀਆਂ ਸੀ। ਉਹਦੀਆਂ ਬਾਹਠ ਸ਼ਿਕਾਇਤਾਂ ਸੀ, ਬਾਹਠ ਸ਼ਿਕਾਇਤਾਂ ਜਿਨ੍ਹਾਂ ਨੂੰ ਲੈ ਕੇ ਕਾਰਵਾਈ ਜਿਹੜੀ ਚੋਣ ਕਮਿਸ਼ਨ ਨੂੰ ਕਰਨੀ ਪਈ। ਕੁੰਵਰ ਵਿਜੇ ਪ੍ਰਤਾਪ ਕਹਿੰਦੇ ਮੇਰਾ ਉਸੇ ਦਿਨ ਹੀ ਮੱਥਾ ਠਣਕਿਆ ਸੀ ਜਿਸ ਦਿਨ ਇਹਨਾਂ ਨੇ ਪਤਾ ਲੱਗਾ ਸੀ ਵੀ ਆਮ ਆਦਮੀ ਪਾਰਟੀ ਦੇ ਸੰਭਾਵੀ ਉਮੀਦਵਾਰ ਨੇ ਐਸਐਸਪੀ ਤੇ ਡੀਸੀ ਨਾਲ ਬੰਦ ਕਮਰਾ ਮੀਟਿੰਗ ਕੀਤੀ। ਉਹਨਾਂ ਨੂੰ ਕੋਈ ਨਿਰਦੇਸ਼ ਦਿੱਤੇ ਹੋਣਗੇ, ਕੋਈ ਗੱਲ ਨਹੀਂ। ਲੇਕਿਨ ਫੇਰ ਵੀ ਮੈਂ ਜੇ ਇਹ ਗੱਲ ਕਹਾਂ ਵੀ ਇਹ ਇੰਨੀ ਗੱਲ ਕਹਿ ਦੇਣ ਵੀ ਵੇਖੋ ਅਸੀਂ ਚੋਣ ਜਿੱਤ ਲਈ ਆ, ਹੁਣ ਮੈਂਡੇਟ ਸਾਨੂੰ ਮਿਲ ਗਿਆ ਵਾ, ਉਹ ਗੱਲ ਗਲਤ ਹੋ। ਤੇ ਭਗਵੰਤ ਮਾਨ ਕਹਿ ਗਿਆ ਵੀ ਅਸੀਂ ਇਹਨੂੰ ਇਹ ਨਹੀਂ ਕਹਿੰਦੇ ਸੈਮੀ ਫਾਈਨਲ ਸਾਡਾ, ਅਸੀਂ ਫਾਈਨਲ
ਮੈਂ ਪ੍ਰਭੂ ਸਾਹਿਬ ਉਹੀ ਸਵਾਲ ਕਰਨ ਲੱਗਾ ਸੀਗਾ ਵੀ ਫਿਰ ਜੇ ਸੈਮੀ ਫਾਈਨਲ ਕਾਂਗਰਸ ਕਹਿੰਦੀ ਸੀ ਉਹ ਨਹੀਂ ਜਿੱਤ ਸਕੇ, ਤੇ ਫਿਰ ਇਹ ਜਿਹੜਾ ਹੁਣ ਵੀਹ ਸੌ ਸਤਾਈ ਨੂੰ ਲਗਭਗ ਤੁਸੀਂ ਮੰਨ ਲਓ ਸਾਲ ਹੀ ਰਹਿ ਗਿਆ, ਸਾਲ ਸਵਾ ਸਾਲ, ਤੇ ਫਿਰ ਇਹ ਜਦੋਂ ਵੀਹ ਸੌ ਸਤਾਈ ਦੇ ਵਿੱਚ ਜਾਣਗੇ ਤਾਂ ਫਿਰ ਆਮ ਆਦਮੀ ਪਾਰਟੀ ਇੱਕ ਵਾਰੀ ਅਪਰ ਹੈਂਡ ਨਾਲ ਜਾਊਗੀ ਇਸੇ ਤਰ੍ਹਾਂ?
ਬਿਲਕੁਲ ਨਹੀਂ ਜਾਊਗੀ ਜੀ। ਐਤਕੀ ਤੇ ਇਹਨਾਂ ਨੇ ਇਲਾਕੇ ਦੇ ਸਰਪੰਚਾਂ ਨੂੰ ਤੀਹ ਤੀਹ ਪੈਂਤੀ ਪੈਂਤੀ ਲੱਖ ਦੀਆਂ ਗਰੰਟਾਂ ਦਿੱਤੀਆਂ, ਉਹਨਾਂ ਪਿੰਡਾਂ ਦੇ ਲੋਕਾਂ ਨੂੰ ਇਕੱਠਿਆਂ ਕੀਤਾ। ਉਹਨਾਂ ਇੰਨੀ ਗੱਲ ਭਾਈ ਵੇਖੋ ਆਪਣੀ ਇੰਨੀ ਮਦਦ ਕੀਤੀ ਹੈ, ਵੋਟਾਂ ਆਪਾਂ ਪਾ ਦਈਏ। ਪਿੰਡ ਵਾਲਿਆਂ ਕਹਿ ਦਿੱਤਾ ਜਾਂਦੇ ਸੀ ਵੀ ਉਹਨਾਂ ਕਹਿੰਦੇ ਸਰਪੰਚ ਦਾ ਸਾਡਾ ਸਮਝੌਤਾ ਜੀ, ਸਰਪੰਚ ਨੇ ਕਿਹਾ ਵੋਟ ਉਹਨੂੰ ਪਾਉਣੀ ਆ, ਉਹਦੇ ਇਹਦੇ ਕਰਕੇ ਪਾਉਣੀ। ਤੇ ਦੋ ਹਜ਼ਾਰ ਸਤਾਈ 'ਚ ਇਹ ਚੀਜ਼ ਨਹੀਂ ਹੋਣੀ ਉੱਥੇ। ਲੇਕਿਨ ਜਿੰਨੀ ਕੁ ਲੀਡ ਲੈ ਕੇ ਜਿੱਤਿਆ ਵਾ ਹਰਮੀਤ, ਇੰਨੀ ਆਸ ਨਹੀਂ ਕੀਤੀ ਜਾਂਦੀ ਸੀਗੀ। ਤੇ ਇਹ ਤੁਹਾਨੂੰ ਪਤਾ ਹੋਇਆ ਵੀ ਵੇਖੋ ਜੀ, ਅਕਾਲੀ ਦਲ ਨੂੰ ਇੱਕ ਸ਼ੀਸ਼ਾ ਵਿਖਾਤਾ, ਜਿੰਨਾ ਚਿਰ ਤੱਕ ਤੁਸੀਂ ਸਾਰੇ ਇੱਕ ਮੰਚ ਤੇ ਇਕੱਠੇ ਨਹੀਂ ਹੁੰਦੇ ਓਨਾ ਚਿਰ ਤੁਹਾਡੀ ਗੱਲ ਨਹੀਂ ਬਣਨੀ, ਓਨਾ ਚਿਰ ਤੁਸੀਂ ਇਸੇ ਤੇ ਰੁੱਲ ਜਾਓਗੇ। ਕੋਈ ਪੰਜ ਹਜ਼ਾਰ ਤੇ ਹਰੂ, ਕੋਈ ਸੱਤ ਹਜ਼ਾਰ ਤੇ ਹਰੂ, ਤੁਹਾਨੂੰ ਪਤਾ ਹੋਏਗਾ।
ਹੂੰ।
ਦੋ ਹਜ਼ਾਰ ਦੋ ਦੀ ਚੋਣ ਕਿਉਂ ਹਾਰੇ ਸੀਗੇ ਅਕਾਲੀ? ਉਹੋ ਜਿਹਾ ਟੌਹੜਾ ਕੁਰਸੀ ਦਾ ਭੁੱਖੜ ਤੇ ਉਹੋ ਜਿਹਾ ਬਾਦਲ ਟਿਕਣੋਂ ਬਾਅਦ ਹਰੇ ਇਸ ਕਰਕੇ ਸੀਗੇ, ਜਦੋਂ ਉੱਨੀ ਸੌ ਨੜਿਨਵੇਂ ਦੇ ਵਿੱਚ ਟੌਹੜਾ ਇਹਨਾਂ ਤੋਂ ਅਲੱਗ ਹੋ ਗਿਆ, ਟੌਹੜੇ ਨੇ ਆਪਣੇ ਬੰਦੇ ਖੜੇ ਕਰਤੇ, ਪੰਜ ਕੇ ਸੱਤ ਪਰਸੈਂਟ ਵੋਟ ਉਹਦੇ ਜਿਹੜੇ ਬੰਦੇ ਸੀ ਉਹ ਵੋਟਾਂ ਲੈ ਗਏ। ਅਕਾਲੀ ਦਲ ਦੀਆਂ ਵੋਟਾਂ ਤੋੜੀਆਂ, ਉਹਦੇ ਕਰਕੇ ਹਾਰ ਗਏ। ਤੇ ਜਦੋਂ ਫਿਰ ਕੈਪਟਨ ਨੇ ਬਾਦਲ ਨੂੰ ਪਾਈ ਕੁੰਡੀ ਵੀ ਤੂੰ ਤੇ ਪੈਂਤੀ ਸੌ ਕਰੋੜ ਦਾ ਭ੍ਰਿਸ਼ਟਾਚਾਰ ਕੀਤਾ ਵਾ, ਇੱਧਰ ਆ ਜਾ ਚੁੱਪ ਕਰਕੇ, ਉੱਤੇ ਪਰਚੇ ਪੁਰਚੇ ਦਰਜ ਕੀਤੇ। ਤੇ ਫਿਰ ਬਾਦਲ ਨੂੰ ਮਹਿਸੂਸ ਹੋਇਆ ਵੀ ਮੈਨੂੰ ਹੁਣ ਬਚਾਉਣ ਵਾਲਾ ਮੇਰੀ ਲੈਵਲ ਦਾ, ਮੇਰੀ ਕੈਟਾਗਰੀ ਦਾ ਜੇ ਬੰਦਾ ਹੈਗਾ ਉਹ ਜਥੇਦਾਰ ਗੁਰਚਰਨ ਸਿੰਘ ਟੌਹੜਾ ਹੈਗਾ, ਜਿਹੜਾ ਮੇਰਾ ਬਚਾਓ ਕਰ ਸਕਦਾ, ਬਾਕੀ ਕਿਸੇ ਦੇ ਪੱਲੇ ਕੱਖ ਨਹੀਂ ਹੈਗਾ। ਕਿਉਂ? ਪਹਿਲੀ ਕਤਾਰ 'ਚ ਬਾਦਲ ਨੇ ਆਪਣੇ ਬਰਾਬਰ ਕਿਸੇ ਨੂੰ ਖਲੋਣ ਨਹੀਂ ਦਿੱਤਾ। ਜੇ ਟੌਹੜਾ ਖਲੋਤਾ ਸੀ ਤੇ ਆਪਣੇ ਦਮਖਮ ਨਾਲ ਖਲੋਤਾ ਸੀ। ਇਸ ਕਰਕੇ ਇਹਨਾਂ ਨੇ ਟੌਹੜੇ ਨੇ ਜਿਹੜੀ ਇਲੈਕਸ਼ਨ ਲੜੀ, ਜਿਹੜੀ ਪੰਜ ਪਰਸੈਂਟ ਜਾਂ ਸੱਤ ਪਰਸੈਂਟ ਵੋਟ ਖੜੀ ਸੀਗੀ, ਉਹੀ ਅਕਾਲੀ ਦਲ ਦੇ ਜੋੜਾਂ 'ਚ ਬਹਿ ਗਈ, ਜਿਹਦੇ ਦੋ ਹਜ਼ਾਰ ਦੋ 'ਚ ਫਿਰ ਸਰਕਾਰ ਬਣ ਜਾਣੀ ਸੀ ਇਹਨਾਂ ਦੀ, ਫਿਰ ਕੈਪਟਨ ਦੀ ਸਰਕਾਰ ਬਣੀ। ਇਸ ਕਰਕੇ ਇਹਨਾਂ ਨੂੰ ਅੱਜ ਵੀ ਅਸੀਂ ਕਹਿੰਦੇ ਆ ਭਾਈ ਅਕਾਲ ਤਖਤ ਦਾ ਮੰਚ ਤੁਹਾਡੇ ਕੋਲ ਹੈਗਾ ਵਾ, ਅਕਾਲ ਤਖਤ ਦੇ ਰਾਹੀਂ ਆਪਣੇ ਆਦੇਸ਼ ਖਤਮ ਕਰਵਾ ਕੇ ਕੁਰਸੀਆਂ ਦੇ ਪਿੱਛੇ ਨਾ ਪਾਓ। ਜੇ ਅਕਾਲੀ ਦਲ ਨੂੰ ਸੁਰਜੀਤ ਕਰਨਾ ਤੇ ਪੰਜਾਬ ਤੇ ਰਾਜ ਕਰਨਾ, ਫਿਰ ਤੁਹਾਨੂੰ ਕੁਛ ਨਾ ਕੁਛ ਤਿਆਗ ਕਰਨਾ ਪਊਗਾ। ਜੇ ਕੋਈ ਤਿਆਗ ਕੀਤੇ ਤੋਂ ਬਗੈਰ ਕੁਰਸੀ ਮਿਲ ਜਾਏ, ਫਿਰ ਕੁਰਸੀ ਕਰਸੀ ਦੀ ਮਿਲਣੀ, ਫਿਰ ਧੱਕੇ ਜ਼ਰੂਰ ਮਿਲ ਜਾਣਗੇ ਤੁਹਾਨੂੰ।
ਭੱਟੀ ਸਾਹਿਬ, ਇਹ ਇਹ ਤੇ ਇਕੱਠੇ ਹੋ ਜਾਣਗੇ ਤੇ ਕਾਂਗਰਸ ਕਿੱਦਾਂ ਇਕੱਠੀ ਹੋਊਗੀ ਫਿਰ?
ਨਹੀਂ, ਕਾਂਗਰਸ ਦਾ ਜਿਹੜਾ ਜਿੰਨੀ ਕੁ ਵੋਟ ਮਿਲੀ ਨਾ ਉਹਨੂੰ, ਅੱਜ ਵੀ ਜਿੰਨੀ ਵੋਟ ਮਿਲੀ ਹੈ ਉਹਦਾ ਕੇਡਰ ਵੋਟ ਹੈਗਾ, ਉਹਦਾ ਉਹਦਾ ਪੰਜਾਬ ਦੀ ਕੇਡਰ ਵੋਟ ਹੈਗਾ, ਉਹ ਵੋਟ ਨੂੰ ਪੈਣੀ ਪੈਣੀ ਜੋ ਮਰਜ਼ੀ ਹੋ ਜਾਏ। ਜਿੰਨਾ ਕੁ ਜਲੀਲ ਕੀਤਾ ਸੀ ਇੱਥੇ ਲੋਕਾਂ ਨੂੰ ਬਕਾਇਦਾ ਤੌਰ ਤੇ ਰਾਜੇ ਵੜਿੰਗ ਨੇ, ਜੇ ਕੇਡਰ ਵੋਟ ਨਾ ਹੁੰਦਾ ਤੇ ਇਹਨਾਂ ਦੀ ਵੋਟਾਂ ਦੀਆਂ ਉਹ ਬੀਜੇਪੀ ਨੂੰ ਘੱਟ ਰਹਿੰਦੀਆਂ। ਬੀਜੇਪੀ ਦਾ ਕੇਡਰ ਵੋਟ ਨਹੀਂ ਹੈਗਾ। ਬੀਜੇਪੀ ਨੇ ਜਿੰਨੀ ਹਿੰਮਤ ਕੀਤੀ, ਵੇਖੋ ਦੋ ਮੁੱਖ ਮੰਤਰੀ ਆਏ ਇੱਥੇ, ਦਿੱਲੀ ਦੀ ਰੇਖਾ ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ ਆਈ, ਹਰਿਆਣੇ ਦਾ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਆਇਆ ਤੇ ਆ ਕੇ ਪੰਜਾਬੀ 'ਚ ਭਾਸ਼ਣ ਕੀਤਾ ਆਪਣਾ ਵੀ ਭਰਾਓ ਮੈਂ ਪੰਜਾਬੀ ਹਾਂ, ਮੈਂ ਤੁਹਾਡਾ ਵਾਂ। ਫਿਰ ਇਹਨਾਂ ਦੇ ਸੈਂਟਰਲ ਲੀਡਰ ਜਿਹੜੇ ਇੱਥੇ ਆਉਂਦੇ ਨੇ, ਕਿੰਨੇ ਪੰਜੀ ਮਿਨਿਸਟਰ ਆਏ ਪਿਛਲੇ ਹੜ੍ਹਾਂ ਤੋਂ ਲੈ ਕੇ ਤੇ ਇਲੈਕਸ਼ਨ ਤੱਕ, ਪੰਜੀ ਦੇ ਕਰੀਬ ਮਿਨਿਸਟਰ ਆਏ ਇੱਥੇ। ਤੇ ਜੇ ਕਿਤੇ ਇਲੈਕਸ਼ਨ ਨਾ ਹੁੰਦੀ ਹਰ ਬਿਹਾਰ ਦੇ ਵਿੱਚ, ਸ਼ਾਇਦ ਮੁੱਖ ਮੰਤਰੀ ਸਾਹਿਬ ਤੇ ਗ੍ਰਹਿ ਮੰਤਰੀ ਸਾਹਿਬ ਵੀ ਆ, ਪ੍ਰਧਾਨ ਮੰਤਰੀ ਸਾਹਿਬ ਤੇ ਗ੍ਰਹਿ ਮੰਤਰੀ ਸਾਹਿਬ ਵੀ ਆ ਜਾਂਦੇ।
ਇਸ ਕਰਕੇ ਜਿਹੜੀ ਇਹ ਇਲੈਕਸ਼ਨ ਇਹਨੂੰ ਰੈਫਰੈਂਡਮ ਨਹੀਂ ਕਹਿ ਸਕਦਾ। ਜੇ ਕਹਿੰਦੇ ਰੈਫਰੈਂਡਮ ਹੈ ਜੀ, ਕੱਲ੍ਹ ਹੀ ਕਹਿ ਅਸੀਂ ਵੇਖੋ ਜੀ ਵੋਟਾਂ ਲੈ ਗਏ ਜੀ, ਉਹਨੂੰ ਰੈਫਰੈਂਡਮ ਨਹੀਂ ਕਹਿ ਸਕਦੇ। ਹਾਂ, ਜਿੱਤ ਜਾਂਦੇ ਫਿਰ ਰੈਫਰੈਂਡਮ ਕਹਿੰਦੇ ਕਹਿਣਾ ਸੀ ਇਹਨਾਂ ਨੇ,
ਪਰ ਆਮ ਆਦਮੀ ਪਾਰਟੀ ਵਾਲੇ ਤੇ ਇਹੀ ਕਹਿ ਰਹੇ, ਕਹਿੰਦੇ ਵੀ ਇਹ ਸੈਮੀਫਾਈਨਲ ਜਿਹੜਾ ਵਾ ਇਹ ਅਸੀਂ ਜਿੱਤ ਲਿਆ, ਵੀਹ ਸੌ ਸਤਾਈ ਵੀ ਅਸੀਂ ਜਿੱਤਾਂਗੇ, ਤੁਸੀਂ ਵੇਖਦੇ ਰਹੋ।
ਹੁਣ ਨਹੀਂ ਕਹਿ ਸਕਦੇ। ਨਹੀਂ, ਆਪਣੇ ਤੁਸੀਂ ਲੀਡਰ ਨੂੰ ਪੁੱਛੋ ਨਾ, ਲੀਡਰ ਦਾ ਕੀ ਕਹਿੰਦਾ? ਕਹਿੰਦੇ ਸੈਮੀ ਫਾਈਨਲ ਕੋਈ ਨਹੀਂ ਹੈਗਾ, ਇਹ ਉਪ ਚੋਣ ਅਸੀਂ ਲੜੀ, ਅਸੀਂ ਜਿੱਤ ਲਈ ਹੈ। ਇਹਨੂੰ ਸੈਮੀ ਫਾਈਨਲ ਨਹੀਂ ਕਹਿੰਦੇ ਅਸੀਂ, ਸੈਮੀ ਫਾਈਨਲ ਸਾਡਾ ਜਿਹੜਾ ਫਾਈਨਲ ਹੋਏਗਾ ਸਾਡਾ ਸਤਾਈ ਚ ਹੋਏਗਾ। ਸਤਾਈ ਚ ਇਹੋ ਸੀਟ ਮੈਂ ਫਿਰ ਕਹਿ ਦਿਆਂ, ਹਰਮੀਤ ਸਿੰਘ ਸੰਧੂ ਬਕਾਇਦਾ ਤੌਰ ਤੇ ਇੱਥੋਂ ਅਕਾਲੀ ਦਲ ਦਾ ਉਮੀਦਵਾਰ ਹੋਏਗਾ ਜਾਂ ਆਜ਼ਾਦ ਚੋਣ ਲੜੇਗਾ, ਕਿਉਂਕਿ ਉਹਨੂੰ ਪਤਾ ਵੀ ਕੀ ਹਾਲਤ ਹੋਣੀ ਹੈ ਦੋ ਹਜ਼ਾਰ ਸਤਾਈ ਦੇ ਵਿੱਚ। ਹੁਣ ਤੇ ਚਲੋ ਠੀਕ ਹੈ, ਤੁਸੀਂ ਆਪਣੇ ਸਰਕਾਰੀ ਜ਼ਬਰ ਦੇ ਨਾਲ, ਸਰਕਾਰੀ ਚਾਂਦੀ ਦੀ ਜੁੱਤੀ ਦੇ ਨਾਲ, ਸਰਕਾਰੀ ਗੋਲਕ ਦੇ ਨਾਲ ਆਪਣਾ ਪ੍ਰਭਾਵ ਵਰਤ ਕੇ ਲੋਕਾਂ ਵੀ ਕਿਹਾ ਵੋਟਾਂ ਪਾ ਦਿਓ ਯਾਰ, ਇਹ ਸਰਕਾਰ ਨੇ ਕੋਈ ਕੰਮ ਲਓਗੇ ਮਾੜਾ ਮੋਟਾ ਕੋਈ, ਹਾਲਾਂਕਿ ਕੰਮ ਕੁਮ ਹੁੰਦੇ ਨਹੀਂ ਹੁੰਦੇ, ਹੁੰਦੇ ਨਹੀਂ ਹੁੰਦੇ ਬਹੁਤੇ। ਇਸ ਕਰਕੇ ਲੋਕਾਂ ਲੋਕ ਵੀ ਸਵਾਰਥੀ ਹੋ ਗਏ, ਲੋਕ ਵੀ ਕਿਸੇ ਜੱਬੇ ਦੇ ਨਹੀਂ। ਮੈਂ ਸੋਚਦਾ ਵੀ ਲੋਕਾਂ ਨੇ ਵੇਖੋ ਵੋਟਾਂ ਨਹੀਂ ਨਾ ਪਾਈਆਂ ਮਨਦੀਪ ਨੂੰ, ਤੁਹਾਡੀ ਕਿੱਧਰ ਦੀ ਦਿਆਨਤਦਾਰੀ ਹੈ ਯਾਰ, ਕਾਹਦੇ ਤੁਸੀਂ ਪੰਥਕ ਹੋ? ਜਿੱਦਣ ਪਹਿਲਾ ਰੋਡ ਸ਼ੋਅ ਕੀਤਾ ਸੀ ਇਹਨੇ ਅੰਮ੍ਰਿਤਸਰ ਅਕਾਲ ਤਖਤ ਦੇ ਉੱਤੇ, ਅਕਾਲ ਤਖਤ ਤੇ ਅਰਦਾਸ ਕਰਨ ਤੋਂ ਬਾਅਦ ਛੇਹਰਟੇ ਤੋਂ ਲੈ ਕੇ ਤੇ tarntaran ਤੱਕ ਤਗੜਾ ਰੋਡ ਸ਼ੋਅ ਸੀਗਾ। ਲੇਕਿਨ ਉਸ ਚੀਜ਼ ਨੂੰ ਵੇਖ ਕੇ ਜਿਹੜੇ ਇਹਨਾਂ ਦੇ ਆਪਣੇ ਲੀਡਰ ਸੀਗੇ ਉਹ ਇੰਨੇ ਕੁ ਲਾਪਰਵਾਹ ਹੋ ਗਏ ਵੀ ਅਸੀਂ ਜਿੱਤੇ ਪਏ ਆ, ਸਾਨੂੰ ਤੇ ਵੋਟਾਂ ਲੋਕਾਂ ਆਪੇ ਪਾ ਦੇਣੀਆਂ। ਨਹੀਂ, ਚੋਣ ਦੇ ਵਿੱਚ ਕਦੇ ਵੀ ਨਹੀਂ ਸੋਚਿਆ ਜਾਂਦਾ। ਇਹਨਾਂ ਦੀ ਲਾਪਰਵਾਹੀ ਕਰਕੇ ਇਹਨਾਂ ਦੇ ਘਰ ਚੁੱਪ ਕਰਕੇ ਬਹਿਣਾ ਜਿਹੜਾ ਸੀ ਉਹ ਹੁਣ ਉਮੀਦਵਾਰ ਜਿੱਤ ਗਿਆ। ਜੇ ਕਿਤੇ ਇਹ ਸਹੀ ਤਰੀਕੇ ਨਾਲ ਕਰਦੇ, ਪਹਿਲੀ ਗੱਲ ਤੇ ਚੋਣ ਜਿੱਤਦੇ ਜਾਂ ਨਾ ਜਿੱਤਦੇ ਤੇ ਇਹ ਦੂਸਰੇ ਨੰਬਰ ਤੇ ਜ਼ਰੂਰ ਰਹਿੰਦੇ, ਸਿਰਫ ਇਸੇ ਕਰਕੇ ਵੀ ਕੰਪੇਨ ਨਹੀਂ ਕੀਤੀ ਇਹਨਾਂ ਇਹਨਾਂ ਨੇ ਉਸ ਤਰੀਕੇ ਨਾਲ ਜੰਗ ਲੜੀ ਨਹੀਂ, ਕੋਈ ਵੱਡੀ ਰੈਲੀ ਨਹੀਂ ਕੀਤੀ, ਡੋਰ ਟੂ ਡੋਰ ਜਾਣ ਦਾ ਸਿਲਸਿਲਾ ਜਾਰੀ ਰੱਖਿਆ, ਫਲਾਣੇ ਕੋਲ ਚਲੇ ਗਏ, ਢੀਂਗੜੇ ਕੋਲ ਚਲੇ ਗਏ ਜਾਂ ਔਂਕੜੇ ਕੋਲ ਚਲੇ ਗਏ। ਲੇਕਿਨ ਮੈਨੂੰ ਇਹ ਗੱਲ ਆ, ਪੰਜ ਵੜ ਦੇ ਲੋਕ ਜਿਹੜੇ ਬਕਾਇਦਾ ਤੌਰ ਤੇ ਪੀੜਤ ਨੇ ਸੂਬੇ ਦੇ, ਉਹਨਾਂ ਲੋਕਾਂ ਵੀ ਵੋਟਾਂ ਬਾਦਲਾਂ ਨੂੰ ਪਾਈਆਂ, ਬਾਦਲਾਂ ਨੂੰ ਤੇ ਇਹਨਾਂ ਨੂੰ, ਕਾਂਗਰਸ ਤੇ ਆਮ ਆਦਮੀ ਪਾਰਟੀ, ਉਹਨਾਂ ਲੋਕਾਂ ਨੂੰ ਕੀ ਕੀ ਆਸਰ।
ਅੱਛਾ ਭੱਟੀ ਸਾਹਿਬ, ਪੰਜਾਬ ਦੇ ਵਿੱਚ ਜਿੱਥੇ ਭਾਜਪਾ ਦੇ ਪੈਰ ਨਹੀਂ ਲੱਗਦੇ ਵਿਖਾਈ ਦਿੰਦੇ, ਹਾਲਾਂ ਚਲੋ ਮੰਨ ਲਓ ਇਹ ਪੰਥਕ ਸੀਟ ਸੀਗੀ, ਕੋਈ ਸ਼ਹਿਰੀ ਸੀਟ ਹੁੰਦੀ ਤੇ ਹੋਰ ਥੋੜਾ ਨਤੀਜਾ ਵੱਖਰਾ ਹੁੰਦਾ, ਪਰ ਬਿਹਾਰ ਦੇ ਵਿੱਚ ਤੇ ਵਨ ਸਾਈਡਡ ਮਤਲਬ ਜਿੱਤ ਹਾਸਲ ਕਰ ਲਈ ਐਨਡੀਏ ਨੇ।
ਮੋਦੀ ਸਾਹਿਬ ਨੇ ਪਹਿਲਾਂ ਕੀ ਕਿਹਾ ਸੀਗਾ?
ਜਿਸ ਦਿਨ ਚੌਂਹਠ ਪੁਆਇੰਟ ਛਿਆਲੀ ਚੌਂਹਠ ਚੌਂਹਠ ਪੁਆਇੰਟ ਛਿਆਲੀ ਪਰਸੈਂਟ ਵੋਟ ਪਿਆ ਸੀਗਾ, ਉਹਦਾ ਐਨਾਲਿਸਿਸ ਕੀਤਾ ਜਾਵੇ ਤੇ ਸਤਾਈ ਸਾਲ ਪਹਿਲਾਂ ਪਿਆ ਸੀ ਵੋਟ। ਵੈਸੇ ਜੇ ਕਰ ਲਈਏ ਤਾਂ ਉਸ ਲੈਵਲ ਦਾ ਵੋਟ ਉੱਨੀ ਸੌ ਸੱਤਰ ਤੋਂ ਆਜ਼ਾਦੀ ਤੋਂ ਬਾਅਦ ਪਿਆ ਹੀ ਨਹੀਂ, ਸੰਤਾਲੀ ਤੋਂ ਬਾਅਦ। ਮੋਦੀ ਸਾਹਿਬ ਨੇ ਕਿਹਾ ਸੀ, हमने तो खेला कर लिया जी, हो गया खेला, इतना वोट डाला हमारे को। ਉਹਦਾ ਮਤਲਬ ਜੀ ਅਸੀਂ ਪ੍ਰਬੰਧ ਕਰ ਲਏ ਨੇ ਆਪਣੇ। ਅੱਜ ਤੱਕ ਇੰਨਾ ਵੋਟ ਨਹੀਂ ਪਿਆ, ਅਠਵੰਜਾ ਪਰਸੈਂਟ ਛਪੰਜਾ ਪਰਸੈਂਟ ਵੋਟ ਪੈਂਦਾ ਰਿਹਾ ਉੱਥੇ। ਇਹ ਵੋਟ ਬੈਂਕ ਕਿੱਥੋਂ ਆ ਗਿਆ? ਛੇ ਹਜ਼ਾਰ ਬੰਦੇ ਬਕਾਇਦਾ ਤੌਰ ਤੇ ਕਰਨਾਲ ਤੋਂ ਤਿੰਨ ਗੱਡੀਆਂ ਭਰ ਕੇ ਇਹਨਾਂ ਜਿਹੜੀਆਂ ਕਰਨ ਭੇਜੀਆਂ ਸੀ, ਬਿਹਾਰ ਕਾਹਦੇ ਵਾਸਤੇ ਭੇਜੀਆਂ ਸੀ? ਵੱਖ-ਵੱਖ ਥਾਵਾਂ ਤੇ ਭੇਜੇ ਸੀ ਪਲਾਨਿੰਗ ਕਰਕੇ। ਇਹ ਪਟਨੇ ਹੋਊਗੀ, ਇਹ ਦੋ ਜਗ੍ਹਾ ਹੋਰ ਸੀ ਉਹਨਾਂ ਉਹ ਉੱਥੇ ਹੋਣਗੀਆਂ, ਉੱਥੇ ਗੱਡੀਆਂ ਭੇਜੀਆਂ ਸੀ, ਤਿੰਨ ਗੱਡੀਆਂ ਭਰ ਕੇ ਸਪੈਸ਼ਲ ਗੱਡੀਆਂ ਬੁੱਕ ਕੀਤੀਆਂ ਗਈਆਂ ਸੀ। ਤੇ ਤੁਸੀਂ ਗੱਲ ਛੇ ਹਜ਼ਾਰ ਵੇਖੋ ਕਿੰਨੀਆਂ ਵੋਟਾਂ ਪਾਈਆਂ ਤੇ ਕਿੰਨੀਆਂ ਪਾਈਆਂ ਹੋਣਗੀਆਂ ਉਹਨਾਂ ਨੇ। ਇਸ ਕਰਕੇ ਸੰਦੀਪ ਜੀ, ਇਹ ਜਿਹੜੀ ਵੋਟ ਆ ਨਾ, ਇਹਨਾਂ ਨੇ ਜੋ ਕੀਤਾ ਵਾ ਉੱਥੇ ਵਾਕਿਆ ਹੀ ਖੇਲਾ ਹੀ ਕੀਤਾ ਇਹਨਾਂ ਨੇ। ਲੇਕਿਨ ਹੁਣ ਚਾਰ ਸਟੇਟਾਂ 'ਚ ਹੋਰ ਚੋਣ ਆ ਅਗਲੇ ਸਾਲ, ਬਕਾਇਦਾ ਤੌਰ ਤੇ ਪੱਛਮੀ ਬੰਗਾਲ ਦੇ ਵਿੱਚ ਆ, ਕੇਰਲਾ 'ਚ ਆ, ਤਾਮਿਲਨਾਡੂ ਆ, ਪਾਂਡੀਚੇਰੀ 'ਚ।
ਹੂੰ
ਚੌਂ ਸਟੇਟਾਂ 'ਚ ਵੇਖੋ ਕੀ ਬਣਦਾ ਵਾ। ਕੋਸ਼ਿਸ਼ ਇੱਥੇ ਵੀ ਕਰਨਗੇ ਵੀ ਅਸੀਂ ਖੇਲਾ ਕਰ ਲਈਏ, ਘੱਟੋ ਘੱਟ ਇਹਨਾਂ ਦੀ ਅੱਖਾਂ ਦੇ ਵਿੱਚ ਕੇਰਲਾ ਤੇ ਜਿਹੜਾ ਪੱਛਮੀ ਬੰਗਾਲ ਬਹੁਤ ਰੜਕਦਾ।
ਬਹੁਤ ਰੜਕਦਾ। ਪੱਛਮੀ ਬੰਗਾਲ ਜਿਹਨੇ ਪਿਛਲੀ ਵਾਰੀ ਭੱਟੀ ਸਾਹਿਬ ਜਿਤਾਇਆ ਸੀ ਪ੍ਰਸ਼ਾਂਤ ਕਿਸ਼ੋਰ ਨੇ, ਉਹਨਾਂ ਨੂੰ ਇੱਕ ਸੀਟ ਵੀ ਨਹੀਂ ਆਈ ਜਨ ਸਵਰਾਜ ਪਾਰਟੀ ਨੂੰ ਬਿਹਾਰ 'ਚ।
ਵੇਖੋ ਭਾਜੀ, ਉਹ ਪੋਲੀਟੀਕਲ ਬੰਦਾ ਨਹੀਂ, ਉਹ ਨਵੇਂ ਨਵੇਂ ਸਲੋਗਨ ਦੇ ਕੇ ਤੁਹਾਡੀ ਆਪਣੀ ਵੋਟ ਤੇ ਖਿੱਚ ਸਕਦਾ। ਲੇਕਿਨ ਜਦੋਂ ਉਹਨੇ ਵੇਖਿਆ ਵੀ ਮੈਨੂੰ ਇੱਥੇ ਵੋਟ ਬੈਂਕ ਨਹੀਂ ਮੇਰਾ ਹੈਗਾ, ਤੇ ਆਪ ਬੰਦਾ ਜਦੋਂ ਆਪਣਾ ਕੈਪਟਨ ਹੀ ਬਾਗੀ ਹੋ ਗਿਆ, ਉਹੀ ਭੱਜ ਗਿਆ, ਮੈਂ ਚੋਣ ਨਹੀਂ ਲੜਨੀ, ਬਾਕੀ ਕੀ ਰਹਿ ਗਿਆ? ਹੁਣ ਵੇਖੋ ਉੱਥੇ ਸੀਐਮ ਕੌਣ ਬਣਦਾ ਵਾ।
ਹਾਂ,
ਸੀਐਮ ਜੇ ਬਣਾਉਣ ਦੀ ਗੱਲ ਚੱਲੇ ਤੇ ਮੇਰਾ ਖਿਆਲ ਵੀ ਇਹਨਾਂ ਨੇ ਬੀਜੇਪੀ ਆਪਣਾ ਸੀਐਮ ਬਣਾਏਗੀ ਉੱਥੇ ਹੁਣ, ਜੋ ਇਹਨਾਂ ਮਹਾਰਾਸ਼ਟਰ ਕਰੇਗੀ, ਜੋ ਕੀਤਾ ਤੇ ਫਿਰ ਖੱਲਰ ਵੀ ਪੈ ਸਕਦਾ ਵਾ।
ਆਪਣਾ ਸੀਐਮ ਬਣਾਉਣ। ਹਾਂ, ਫੇਰ ਕਿਉਂਕਿ ਨਿਤੀਸ਼ ਕੁਮਾਰ ਪਲਟੀ ਮਾਰਨ ਲਈ ਵੀ ਜਾਣੇ ਜਾਂਦੇ ਆ।
ਨਤੀਸ਼ ਕੁਮਾਰ ਨੇ ਪਹਿਲੀ ਚੋਣ ਉੱਨੀ ਸੌ ਸਤੱਤਰ ਚ ਲੜੀ ਸੀ ਤੇ ਉਦੋਂ ਚੋਣ ਇਹ ਹਾਰ ਗਿਆ ਸੀ। ਉੱਨੀ ਸੌ ਪਚਾਸੀ ਚ ਪੈਂਤੀ ਸਾਲ ਦਾ ਸੀ, ਪਹਿਲੀ ਜਦੋਂ ਚੋਣ ਲੜੀ ਸੀ ਤੇ ਹਰਨੌਤ ਤੋਂ ਜਿੱਤਿਆ ਸੀਗਾ।
ਤੇ ਉੱਨੀ ਸੌ ਸਤੱਤਰ 'ਚ ਹਰਨੌਤ ਤੋਂ ਚੋਣ ਲੜੀ ਸੀ, ਉਦੋਂ ਹਾਰਿਆ ਸੀਗਾ। ਉੱਨੀ ਸੌ ਪਚਾਸੀ ਦੀ ਚੋਣ ਜਿੱਤਣ ਤੋਂ ਬਾਅਦ ਉਹਨੇ ਫਿਰ ਕੌਮੀ ਰਾਜਨੀਤੀ ਵੱਲ ਖਿਆਲ ਕਰ ਲਿਆ। ਉੱਨੀ ਸੌ ਉਨਾਨਵੇਂ ਤੋਂ ਲੈ ਕੇ ਤੇ ਦੋ ਹਜ਼ਾਰ ਚਾਰ ਤੱਕ ਜਿਹੜੇ ਵਿਚਕਾਰ ਛੇ ਵਾਰ ਉਹਨੇ ਲੋਕ ਸਭਾ ਦੀਆਂ ਚੋਣਾਂ ਲੜੀਆਂ, ਜਿਨ੍ਹਾਂ ਵਿੱਚੋਂ ਉਹ ਬਾੜ ਤੋਂ ਲਗਾਤਾਰ ਚਾਰ ਵਾਰੀ ਚੁਣਿਆ ਗਿਆ, ਦੋ ਵਾਰੀ ਇਹ ਚਾਰ ਵਾਰੀ ਚੁਣਿਆ ਗਿਆ। ਦੋ ਹਜ਼ਾਰ ਚਾਰ ਦੀਆਂ ਆਮ ਚੋਣਾਂ ਤੋਂ ਬਾਅਦ ਮੁੜ ਕੇ ਇਹ ਨਲੰਦਾ ਤੋਂ ਨਲੰਦਾ ਤੇ ਬਾੜ ਦੋ ਹਲਕੇ ਲੜਿਆ ਸੀ ਤੇ ਇਹ ਇੱਕ ਤੋਂ ਜਿੱਤ ਗਿਆ ਸੀਗਾ ਤੇ ਬਾੜ ਤੋਂ ਇੱਕ ਤੋਂ ਹਾਰ ਗਿਆ ਸੀਗਾ।
ਹੂੰ
ਦੋ ਹਜ਼ਾਰ ਪੰਜ ਦੇ ਵਿੱਚ ਇਹਨੇ ਸੁਪਨਾ ਲਿਆ ਸੀ ਕਿ ਵੀ ਜੰਗਲ ਰਾਜ ਖਤਮ ਕਰੂੰਗਾ, ਮੈਨੂੰ ਤੁਸੀਂ ਬਿਹਾਰ ਦਾ ਚੀਫ ਮਿਨਿਸਟਰ ਬਣਾ ਦਿਓ। ਥੰਬਸ ਆਫ ਮੈਜੋਰਟੀ ਨੇ ਇਹਨੇ ਚੋਣ ਲੜੀ ਤੇ ਇਹ ਸੀਐਮ ਬਣਿਆ। ਉਸ ਤੋਂ ਪਹਿਲਾਂ ਬਣਿਆ, ਪਹਿਲੀ ਵਾਰ ਸੀਐਮ ਨਹੀਂ ਬਣਿਆ, ਪਹਿਲੀ ਵਾਰ ਦੋ ਹਜ਼ਾਰ ਸੱਤ ਚ ਸੀਐਮ ਬਣਿਆ ਸੀ, ਅੱਠ ਦਿਨ ਬਾਅਦ ਅਸਤੀਫਾ ਦੇਣਾ ਪੈ ਗਿਆ ਸੀ ਇਹਨੂੰ। ਤੇ ਸਭ ਤੋਂ ਵੱਡੀ ਗੱਲ ਇਹ ਆ, ਇਹ ਵਿਧਾਨ ਸਭਾ ਦੀ ਚੋਣ ਕਦੀ ਲੜਿਆ ਹੀ ਨਹੀਂ ਗਿਆ। ਇਹਨੇ ਹਮੇਸ਼ਾ ਹੀ ਜਿਹੜੀ ਹੈਗੀ ਹੈ ਸਾਡੀ M L C, member of legislative council, ਉਹਦਾ ਮੈਂਬਰ ਬਣਦਾ ਰਿਹਾ, ਅੱਜ ਤੱਕ ਉਹਦਾ ਮੈਂਬਰ ਬਣਦਾ ਰਿਹਾ, ਉਹਦੇ ਥਰੂ ਮੁੱਖ ਮੰਤਰੀ ਬਣਦਾ ਰਿਹਾ। ਜੇ ਉਹ ਮੁੱਖ ਮੰਤਰੀ ਥਰੂ ਮੁੱਖ ਮੰਤਰੀ ਬਣ ਗਿਆ ਤਾਂ ਸਟੇਟ ਦਾ ਮੁੱਖ ਮੰਤਰੀ ਹੋ ਗਿਆ ਨਾ ਫਿਰ।
ਹੂੰ
ਕਿਸੇ ਹਲਕੇ ਦੇ ਸਾਹਿਬ ਸਾਰੇ ਹਲਕੇ ਦੇ ਆਪਣੇ ਉਹਦੇ ਹੈਗੇ ਆ। ਇਸ ਵਾਰੀ ਵੀ ਜਿਸ ਤਰੀਕੇ ਨਾਲ ਅੱਸੀ ਸੀਟਾਂ ਤੋਂ ਉੱਪਰ ਲੈ ਗਈ ਆ ਬੀਜੇਪੀ, ਲੈ ਗਈ, ਇਹਨੂੰ ਚਾਲੀ ਸੀਟਾਂ ਮਿਲੀਆਂ, ਉਹ ਕਿਉਂ ਮੁੱਖ ਮੰਤਰੀ ਬਣਾਉਣਗੇ ਇਹਦਾ?
ਬਿਲਕੁਲ।
ਉਹ ਕਹਿਣਗੇ ਜੀ ਤੁਹਾਨੂੰ ਰਾਜ ਸਭਾ 'ਚ ਭੇਜ ਦਿੰਦੇ ਆ, ਕੇਂਦਰ 'ਚ ਮਿਨਿਸਟਰ ਬਣਾ ਦਿੰਦੇ ਆ, ਤੁਸੀਂ ਚਲੋ ਉੱਥੇ ਹੁਣ ਤੁਸੀਂ ਬਿਹਾਰ ਦਾ ਖਹਿੜਾ ਛੱਡੋ। ਸਮਰਾਟ ਚੌਧਰੀ ਨੇ ਬਕਾਇਦਾ ਤੌਰ ਤੇ ਜਿਹੜਾ ਤੇ ਡਿਪਟੀ ਮੁੱਖ ਮੰਤਰੀ ਆ, ਉਹਨੇ ਇੰਨੀ ਗੱਲ ਕਹੀ ਸੀ, ਜਿਹੜਾ ਸਿਰ ਤੇ ਮੜਾਸਾ ਬੱਧਾ ਨਾ ਮੈਂ, ਇਹ ਉਦੋਂ ਲਾਹੂੰਗਾ ਜਦੋਂ ਮੈਂ ਮੁੱਖ ਮੰਤਰੀ ਬਣੂੰਗਾ।
ਹੂੰ
ਉਹਦਾ ਰਾਹ ਲਗਭਗ ਸਾਫ਼ ਹੋ ਗਿਆ ਹੁਣ। ਲੇਕਿਨ ਕੀਤਾ ਖੇਲਾ ਇਹਨਾਂ ਨੇ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਵੀ ਉੱਥੇ ਵੋਟਾਂ ਦੇ ਵਿੱਚ ਜਿਹੜੀ ਹੇਰਾਫੇਰੀ ਹੋਈ ਆ, ਗਿਆਨ ਦੇਸ਼ ਦੇ ਵਾਕਿਆ ਗਿਆਨ ਨਾਲ ਜਿਹੜਾ ਆਪਣੇ ਗਿਆਨ ਵਰਤ ਕੇ ਤੇ ਜਿਹੜਾ ਸੀ ਉੱਥੇ ਆਪਣਾ ਖੇਲਾ ਕਰ ਦਿੱਤਾ। ਤੇ ਮੋਦੀ ਸਾਹਿਬ ਪਹਿਲਾਂ ਕਹਿ ਚੁੱਕੇ ਨੇ, ਜਦੋਂ ਪਹਿਲੀ ਚੋਣ ਹੋਈ ਆ ਉਦੋਂ ਕਹਿਤਾ ਸੀ ਹਮ ਹਮ ਤੋਂ ਖੇਲਾ ਕਰੇਂਗੇ। ਉਹਨਾਂ ਦੇ ਬਿਆਨ ਪੜ੍ਹ ਲਓ ਤੁਸੀਂ।
ਬਿਲਕੁਲ।
ਪਰ ਮੈਂ ਇਹ ਦੱਸ ਦਿਆਂ ਵੀ ਤੁਸੀਂ ਬਗਾਵਤ ਵਾਲੇ ਪਾਸੇ ਜਾ ਰਹੇ ਹੋ, ਬਗਾਵਤ ਵਾਲੇ ਪਾਸੇ।
ਹੂੰ
ਜਿੰਨ ਜੀ ਵਰਗੀ ਇੱਥੇ ਕੋਈ ਚੀਜ਼ ਆ ਗਈ ਨਾ, ਮੁੜ ਕੇ ਤੁਹਾਡੇ ਕੋਲ ਕੰਟਰੋਲ ਨਹੀਂ ਹੋਣਾ। ਕਿੰਨੇ ਕੁ ਲੋਕ ਮਾਰ ਲੋਗੇ? ਦਸ ਮਾਰ ਲੋਗੇ, ਵੀਹ ਮਾਰ ਲੋਗੇ, ਸੌ ਮਾਰ ਲੋਗੇ, ਦੋ ਸੌ ਮਾਰ, ਕਿੰਨੇ ਕੁ ਲੋਕ ਮਾਰ ਲੋਗੇ? ਮੁੜ ਕੇ ਆਰਮੀ ਪਿੱਛੇ ਹਟ ਜਾਂਦੀ ਵੀ ਆਪਣੇ ਆਪਣੇ ਲੋਕ ਕਿਉਂ ਮਾਰੀਏ ਅਸੀਂ। ਇਸ ਕਰਕੇ ਇਹ ਇਹ ਗੱਲ ਜਿਸ ਤਰੀਕੇ ਨਾਲ ਇਹ ਕਰ ਰਹੇ ਤੇ ਇਹਦਾ ਮਤਲਬ ਬੀਜੇਪੀ ਨੂੰ ਜਾਏਗੀ ਨਹੀਂ। ਹੁਣ ਤੇ ਔਰੰਗਜ਼ੇਬ ਬਣ ਗਏ ਇੱਥੇ, ਔਰੰਗਜ਼ੇਬ ਨਾਲੋਂ ਮਜ਼ਬੂਤ ਨਹੀਂ ਹੈਗੇ। ਉਹਨੂੰ ਵੀ ਆਖਰਕਾਰ ਜਿਹੜਾ ਸੀ ਗੋਡੇ ਟੇਕਣੇ ਪਏ ਸੀ।
ਇਸ ਕਰਕੇ ਬਿਹਾਰ 'ਚ ਖੇਲਾ ਕੀਤਾ ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਇਹਨਾਂ ਨੇ ਉੱਥੇ ਆਪਣੀ ਤਿੜਕਮ ਤਿਕੜਮਬਾਜ਼ੀ ਕੀਤੀ ਆ। ਵੋਟਾਂ ਨਹੀਂ, ਵੱਡੇ ਵੱਡੇ ਇਕੱਠ ਤੇ ਰਾਹੁਲ ਗਾਂਧੀ ਤੇ ਤੇਜਸਵੀ ਦੇ ਹੁੰਦੇ ਰਹੇ ਤੇ ਵੋਟਾਂ ਇਹਨਾਂ ਨੂੰ ਮਿਲ ਗਈਆਂ, ਕਿਵੇਂ ਹੋ ਸਕਦਾ ਇਹ ਪੋਸੀਬਲ ਹੀ? ਹਰਿਆਣੇ 'ਚ ਵੀ ਇਹਨੇ ਇਹੋ ਕੁਝ ਕੀਤਾ, ਪੱਚੀ ਲੱਖ ਵੋਟ ਅਗਲੇ ਕੱਢ ਕੇ ਰੱਖਤੀ ਵੀ ਜਾਲੀ ਪਾਈ ਹੈ ਤੁਸੀਂ। ਮਹਾਰਾਸ਼ਟਰ 'ਚ ਵੀ ਉਹ ਕੁਝ ਕੀਤਾ। ਮੈਨੂੰ ਯਾਦ ਆ ਇੰਦਰਾ ਗਾਂਧੀ ਜਦੋਂ ਨਿਰੰਕੁਸ਼ ਪ੍ਰਧਾਨ ਮੰਤਰੀ ਬਣ ਗਈ ਨਾ, ਨੌਜਵਾਨਾਂ ਦੇ ਵਿੱਚ ਇੱਕ ਲਹਿਰ ਚੱਲਦੀ ਪਈ ਸੀ, ਇਹਨੂੰ ਹੁਣ ਕੋਈ ਗੋਲੀ ਲੱਥੂ ਇੰਦਰਾ ਗਾਂਧੀ ਗੋਲੀ ਲੱਥੂ ਪ੍ਰਧਾਨ ਮੰਤਰੀ ਸ਼ਿਪ ਤੋਂ। ਤੋਂ ਗੱਲ ਸੱਚ ਸਾਬਤ ਹੋਈ। ਅਸੀਂ ਨਹੀਂ ਕਹਿੰਦੇ ਇਹੋ ਜਿਹਾ ਮਾਹੌਲ ਬਣੇਗਾ ਇੱਥੇ ਕੋਈ। ਇਹ ਤੇ ਡਰਾਕਲ ਹੈਗੇ ਗੁਜਰਾਤੀ, ਮਾੜੀ ਜਿਹੀ ਵੱਜੀ ਤੇ ਜਹਾਜ਼ ਫੜ ਕੇ ਭੱਜਣਾ ਇੱਥੋਂ ਫਟਾਫਟ, ਚਲੋ ਉੱਡੋ ਵੀ ਇੱਥੋਂ ਤੁਸੀਂ। ਲੇਕਿਨ ਜਿਸ ਤਰੀਕੇ ਨਾਲ ਅਰਾਜਕਤਾ ਇਹ ਫੈਲਾ ਰਹੇ ਨੇ, ਲੋਕਾਂ ਨੂੰ ਭੁੱਖੇ ਮਾਰ ਰਹੇ ਨੇ, ਪੋਸਟਾਂ ਖਤਮ ਕਰ ਰਹੇ ਨੇ, ਦੋ ਕਰੋੜ ਲੋਕਾਂ ਨੂੰ ਹਰ ਸਾਲ ਰੁਜ਼ਗਾਰ ਦੇਣ ਦਾ ਵਾਅਦਾ ਕੀਤਾ ਸੀਗਾ, ਦਿੱਤੀ ਸੱਤਰ ਲੱਖ ਨੂੰ, ਬਾਕੀ ਦੇ ਪੋਸਟਾਂ ਹੀ ਖਤਮ ਕਰਤੀਆਂ। ਇਸ ਕਰਕੇ ਬਿਹਾਰ ਦੇ ਵਿੱਚ ਖੇਲਾ ਉਹਨਾਂ ਕੀਤਾ ਵਾ, ਚ ਕੋਈ ਦੋ ਰਾਵਾਂ ਨਹੀਂ ਹੈਗੀਆਂ, ਨਹੀਂ ਤੇ ਇੰਨੀ ਮੰਦੜੀ ਹਾਲਤ ਜਿਹੜਾ ਸੀ ਉਹ ਮਹਾਂ ਗੱਠਜੋੜੀ ਕਦੀ ਨਾ ਹੁੰਦੀ ਜੀ। ਜੀ
ਜੀ ਭੱਟੀ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ।